ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਪਲ ਦੇ ਸੀਈਓ ਨੂੰ ਭਾਰਤ 'ਚ ਫੈਕਟਰੀ ਲਗਾਉਣ ਤੋਂ ਇਨਕਾਰ ਕਰ ਦਿੱਤਾ। ਜੀ ਹਾਂ, ਟਰੰਪ ਨੇ ਐਪਲ ਦੇ ਸੀਈਓ ਟਿਮ ਕੁੱਕ ਨੂੰ ਭਾਰਤ 'ਚ ਐਪਲ ਦੇ ਉਤਪਾਦਨ ਦਾ ਵਿਸਥਾਰ ਨਾ ਕਰਨ ਲਈ ਕਿਹਾ। ਟਰੰਪ ਨੇ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਐਪਲ ਆਪਣੇ ਪ੍ਰੋਡਕਟਸ ਭਾਰਤ 'ਚ ਬਣਾਵੇ। ਇਹ ਜਾਣਕਾਰੀ ਟਰੰਪ ਵੱਲੋਂ ਦੋਹਾ 'ਚ ਬਿਜ਼ਨਸ ਲੀਡਰਸ ਨਾਲ ਇੱਕ ਸਮਾਗਮ ਦੌਰਾਨ ਦਿੱਤੀ ਗਈ। ਉਹਨਾਂ ਨੇ ਕਿਹਾ, ਮੈਨੂੰ ਕੱਲ੍ਹ ਟਿਮ ਕੁੱਕ ਨਾਲ ਪਰੇਸ਼ਾਨੀ ਹੋਈ। ਮੈਂ ਉਹਨਾਂ ਨੂੰ ਕਿਹਾ ਕਿ ਟਿਮ, ਤੁਸੀਂ ਮੇਰੇ ਦੋਸਤ ਹੋ, ਮੈਂ ਤੁਹਾਡੇ ਨਾਲ ਬਹੁਤ ਵਧੀਆ ਵਿਵਹਾਰ ਕੀਤਾ। ਤੁਸੀਂ ਪੰਜ ਸੌ ਬਿਲੀਅਨ ਡਾਲਰ ਲੈ ਕੇ ਆ ਰਹੇ ਹੋ, ਪਰ ਹੁਣ ਮੈਂ ਸੁਣਿਆ ਤੁਸੀਂ ਭਾਰਤ 'ਚ ਪ੍ਰੋਡਕਸ਼ਨ ਕਰਨ ਜਾ ਰਹੇ ਹੋ। ਮੈਂ ਨਹੀਂ ਚਾਹੁੰਦਾ ਤੁਸੀਂ ਭਾਰਤ 'ਚ ਪ੍ਰੋਡਕਸ਼ਨ ਕਰੋ। ਜੇਕਰ ਤੁਸੀਂ ਭਾਰਤ ਦਾ ਖਿਆਲ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਪ੍ਰੋਡਕਸ਼ਨ ਕਰ ਸਕਦੇ ਹੋ, ਕਿਉਂਕਿ ਭਾਰਤ ਦੁਨੀਆ ਦਾ ਸਭ ਤੋਂ ਜ਼ਿਆਦਾ ਟੈਰਿਫ ਲੈਣ ਵਾਲੇ ਦੇਸ਼ਾਂ 'ਚੋਂ ਇੱਕ ਹੈ। ਭਾਰਤ 'ਚ ਵੇਚਣਾ ਬਹੁਤ ਮੁਸ਼ਕਲ ਹੈ ਤੇ ਉਹਨਾਂ ਨੇ ਇੱਕ ਡੀਲ ਦੀ ਵੀ ਪੇਸ਼ਕਸ਼ ਕੀਤੀ ਹੈ ਕਿ ਜਿਸ ਦੇ ਤਹਿਤ ਉਹ ਸਾਡੇ ਤੋਂ ਕੋਈ ਵੀ ਟੈਰਿਫ ਵਸੂਲ ਨਹੀਂ ਕਰਨਗੇ। ਟਰੰਪ ਨੇ ਅੱਗੇ ਕਿਹਾ ਕਿ ਮੈਂ ਟਿਮ ਨੂੰ ਕਿਹਾ, ਟਿਮ ਦੇਖੋ, ਅਸੀਂ ਤੁਹਾਡੇ ਨਾਲ ਬਹੁਤ ਵਧੀਆ ਵਿਵਹਾਰ ਕੀਤਾ। ਅਸੀਂ ਸਾਲਾਂ ਤੱਕ ਚੀਨ 'ਚ ਤੁਹਾਡੇ ਦੁਆਰਾ ਬਣਾਏ ਜਾ ਰਹੇ ਸਾਰੇ ਪਲਾਂਟਾਂ ਨੂੰ ਬਰਦਾਸ਼ਤ ਕੀਤਾ। ਹੁਣ ਤੁਹਾਨੂੰ ਅਮਰੀਕਾ 'ਚ ਨਿਰਮਾਣ ਕਰਨਾ ਪਵੇਗਾ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਭਾਰਤ 'ਚ ਨਿਰਮਾਣ ਕਰੋ। ਭਾਰਤ ਆਪਣਾ ਖਿਆਲ ਖੁਦ ਰੱਖ ਸਕਦਾ ਹੈ। ਦੱਸ ਦਈਏ ਕਿ ਅਮਰੀਕਾ ਤੇ ਚੀਨ ਵਿਚਾਲੇ ਟੈਰਿਫ ਵਾਰ ਦੌਰਾਨ ਐਪਲ ਨੇ ਐਲਾਨ ਕੀਤਾ ਸੀ ਕਿ ਉਹ ਐਪਲ ਦੇ ਪ੍ਰੋਡਕਟਸ ਦੀ ਹੁਣ ਭਾਰਤ 'ਚ ਮੈਨੂਫੈਕਚਰਿੰਗ ਕਰਵਾਉਣਗੇ, ਪਰ ਇਸ ਤੋਂ ਪਹਿਲਾਂ ਹੀ ਟਰੰਪ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਐਪਲ ਦੇ ਸੀਈਓ ਟਿਮ ਕੁੱਕ ਨੂੰ ਭਾਰਤ 'ਚ ਐਪਲ ਦੇ ਉਤਪਾਦਨ ਦਾ ਵਿਸਥਾਰ ਨਾ ਕਰਨ ਲਈ ਕਿਹਾ ਹੈ।